ਲਓ ਵੀ ਮਿੱਤਰੋ, ਜਿਹੜੀ ਆਪਾਂ ਪੱਗ ਸੀ ਉਹ ਪਾਣੀ 'ਚ ਕੀਤੀ, ਭਿਉਂਤੀ, ਰੰਗ ਛੱਡਤਾ ਹੈ। ਕਿਉਂਕਿ ਜ਼ਿਆਦਾ ਰੰਗ ਛੱਡਤਾ ਇਹਨਾਂ ਨੇ। ਇਹਨਾਂ ਵਿੱਚ ਗੈਸ ਕਰੋ ਮੇਰੀ ਕਿਹੜੀ ਤੇ ਵੰਸ਼ ਦੀ ਕਿਹੜੀ ਆ। तुम ਗੈਸ ਕਰੋ ਗਾਇਸ, ਗੈਸ। तो ਗਾਇਸ ਚੈੱਕ ਕਰੋ ਫਲਾਵਰਸ, ਆਹੀ ਆ, ਹੋਰ ਨਹੀਂ ਹੈਗੇ। ਇੱਕ ਆ ਹੈ। ਤੋ ਕੰਮ ਵਾਲੇ ਆ ਗਏ ਗਲੀ ਵਾਲੇ। ਆਪਾਂ ਚੱਲੇ ਪਲਾਟ 'ਚ। ਗਲੀ ਚੈੱਕ ਕਰੋ ਯਾਰ, ਕਿੱਡੀ ਘੈਂਟ ਬਣੀ ਹੈ, ਕਿੱਡੀ ਚੌੜੀ ਆ, ਬਟ ਹੈਗੀ ਉਨੀ ਗਲੀ ਆ। ਹੁਣ ਇਹਨਾਂ ਸਾਰਿਆਂ ਨੇ ਵੀ ਇੱਧਰੋਂ ਕਰ ਦੇਣੀ ਇੱਦਾਂ, ਫਿਰ ਗਲੀ ਇੰਨੀ ਕੁ ਰਹਿ ਜਾਣੀ, ਇੰਨੀ ਕੁ। ਆ ਜਾਓ। ਜੂਨ ਚੈੱਕ ਕਰੋ, ਬੰਦਾ ਪੂਰਾ ਅਲੱਗ ਕਰ ਦਿੰਦਾ।
ਚੱਲ ਕੀਤਾ ਈ।
ਭਰਦਾ।
ਭਿੰਡੀਆਂ ਵੇਖ ਕਿੰਨੀਆਂ ਲਹਿਰੇ ਲੱਗਣ ਡਈ।
ਜੂਮ ਹੈ ਨਾ।
ਫਿਰ ਦਿਨ ਸ਼ਾਮਾਂ ਨੂੰ ਕਰੀਏ ਕੋਸ਼ਿਸ਼, ਇੰਨਾ ਕੁ ਥਾਂ ਗੋਡ ਕੇ ਨਾ ਇੱਧਰੋਂ ਸਾਰਾ।
ਆ ਭਿੰਡੀਆਂ।
ਤੇ ਬੀਜ ਲਈਏ ਆਪਾਂ। ਹੈਂ?
ਆ ਮਿਰਚਾਂ।
ਆਹ ਅਮਰੂਦ ਲਾ।
ਸੋ ਗਾਇਸ, ਜੇ ਦੇਖੋ ਅਮਰੂਦ, ਆ ਦੇਖੋ ਨਲਕਾ। ਸਾਡੇ ਪਾਪਾ ਨੇ ਲਵਾ ਕੇ ਦਿੱਤਾ ਸੀ ਜਦੋਂ ਪਾਪਾ ਆਏ ਸੀ।
ਉਹ ਅਮਰੂਦਾਂ ਲਈ ਵਾਲ ਗੁੱਸਿਆਂ ਦੇ ਅਮਰੂਦ ਲੱਗੇ।
ਕਿੱਥੇ ਆ? ਤੋ ਗਾਇਸ, ਆ ਚੈੱਕ ਕਰੋ, ਸਾਡੀ ਕੰਧ ਚੋਂ ਹੀ ਨਿਕਲ ਆਇਆ। ਕਿੱਦਾਂ ਫੁੱਲ ਨਿਕਲ ਆਇਆ ਕੰਧ ਚੋਂ ਹੀ। ਚੈੱਕ ਕਰੋ ਗਾਇਸ, ਇੱਧਰ ਭੁੱਕਾ।
ਵੇਖਿਆ ਈ। ਨਵੇਂ ਨਵੇਂ ਪੱਤੇ।
ਨਵੇਂ ਪੱਤੇ ਆ, ਪੁਰਾਣੇ ਪੱਤੇ ਆ, ਨਵੇਂ ਪੱਤੇ। ਓਏ ਤੂੰ ਕੀ ਕਰਦਾ ਓਏ? ਕੁੱਟਣ ਦਾ ਬੜਾ ਮੈਂ ਹੁੰਦਾ। ਬੱਲਾ ਬੱਲਾ, ਕਿੱਦਾਂ ਪੱਤਾ ਹੈ। ਤੋ ਗਾਇਸ, ਸਾਡਾ ਗੇਟ ਇੱਕ ਉੱਚਾ ਤੇ ਨੀਵਾਂ ਵਾ, ਇਹਦੇ ਵਿੱਚ ਤੇ ਆਪਾਂ ਇੱਕ ਦੇਸੀ ਜੁਗਾੜ ਅਪਣਾਉਣ ਲੱਗੇ ਆ। ਦੱਸੋ ਜੁਗਾੜ ਦੋ ਮਾੜਾ ਜਿਹਾ ਸਾਰਿਆਂ ਨੂੰ। ਆਹ ਚੀਜ਼ ਲਾਉਣ ਲੱਗੇ ਉਹਦੇ ਥੱਲੇ।
ਬਸ ਪਾਉਣ ਲੱਗੇ। ਵੇ ਇੱਧਰ, ਇੱਧਰ ਆਪਣਾ ਇੱਧਰ ਕਰ ਲੈਣਾ, ਮੈਂ ਦੱਸਿਆ ਤਰੀਕਾ ਦੱਸਿਆ।
ਆਹ ਇੱਕ ਗਾਇਸ ਹੁਣ ਜ਼ਿਆਦਾ ਬੁੱਕਦਾ ਹੀ।
ਸੋ ਗਾਇਸ, 747 ਦੀ ਸਹੀ ਕਰਨ ਲੱਗੇ ਆ। ਓਏ, ਸਕੂਟਰੀ 'ਚ ਗੱਡੀ ਚਾਬੀਆਂ ਲੋੜ ਆ।
11 ਨੰਬਰ ਦੀ ਆ, ਆਹ ਹੈਗੀ ਆ 14 ਨੰਬਰ, 13 ਨੰਬਰ ਲੱਗਣੀ ਚਾਬੀ।
So guys, I am ready for today. ਪਰ ਕਿਆ ਚਲੀ ਤਿਆਰ ਆ ਤੇ ਥੋੜੀ ਬਹੁਤੀ ਗਲਤ ਹੋਈ ਹੋਏ ਤੇ ਮਾਫ ਕਰਨਾ। ਇੱਕ ਤੇ ਇਹ ਵੀ ਨਾ ਰੇਤ ਜਿੱਥੇ ਮਰਜ਼ੀ ਜੋੜੀ। तो हेलो गाइस, ये देखो साग बन रहा है। ਸਾਗ ਮਤਲਬ ਬਣਨਾ ਨਹੀਂ ਹੈ, ਬਣ ਲੱਗਾ ਵਾ। ਤੇ ਆਪਾਂ ਅੱਜ ਇਦਾਂ ਹੀ ਬਣਾਉਣ ਲੱਗੇ ਹਾਂ। ਵੇਖੋ, ਦਿਖਣ ਡਿਆ ਏਦਾਂ ਇੱਥੇ ਇਦਾਂ। ਮੈਨੂੰ ਪਤਾ ਕਿਉਂ ਦਿਖਣ ਡਿਆ ਵਾ? ਸਾਹਮਣੇ ਸ਼ੀਸ਼ਾ ਲੱਗਾ ਨਾ, ਸਕਰੀਨ ਵਿੱਚ ਦੇਖ ਕੇ ਆਉਂਦੀ ਹੈ ਸ਼ੀਸ਼ੇ 'ਚ। ਉਹ ਮਤਲਬ ਕਿ ਆਪਣਾ ਇਹ ਆਹ ਵਾਲਾ ਜਿਹੜਾ ਵਾ ਸਿਸਟਮ, ਇੱਥੇ ਬਣਾਵਾਂਗੇ ਆਪਾਂ ਸਾਗ। ਇੱਥੇ ਮੰਮੀ ਪਹਿਲਾਂ ਚੀੜੇ ਚੂੜੇਗੀ। ਸਿਸਟਮ ਥੋੜਾ ਤੱਕ ਕਰਨਾ ਆਪਾਂ ਯਾਰ। ਉੱਪਰੋਂ ਰੇਤ ਹੀ ਬੜੀ ਸੁੱਟ ਛੱਡੀ ਇਹਨਾਂ ਨੇ ਤੇ ਸਾਰੀ ਰੇਤ ਅੰਦਰ ਆਉਣ ਹੀ ਕਰਦੇ।
ਇਹਨੂੰ ਤਾਰਾਂ ਕਿੱਥੇ ਪਾਉਣੀਆਂ? ਕੀ ਹੋਇਆ ਇਹਨੂੰ? ਆਹ ਟੁੱਟਾ ਆ।
ਟੁੱਟਾ ਨਹੀਂ ਹੈ, ਟੈਕਨੋਲੋਜੀ ਆ।
ਇੱਕ ਮਿੰਟ।
ਇਹ ਨਿਊ ਪ੍ਰੋਜੈਕਟ ਆ।
ਸਹੀ ਤੇ ਹੈਗਾ ਆ।
ਤੇਲ ਤੂਲ ਲਾ ਲਿਓ ਆਂਟੀ ਕਹਿੰਦੇ। ਸੋ ਗਾਇਸ, ਆ ਵੇਖੋ, ਟੋਕੇ ਦੇ ਪੂਰਾ ਕੱਸਦਾ ਹੈ ਪੂਰਾ।
ਕੰਨ ਕੱਸਦੇ ਤੇ।
ਅਰੇ ਕੰਨ ਜੋ ਵੀ ਹੈ। ਅੱਗੇ ਕਿਧਰੇ ਬੰਨੇ ਸੀ?
ਅੱਗੇ ਕੱਪੜੇ ਨਾਲ ਬੱਧੇ ਨਾ, ਦੇਸੀ ਕੰਮ।
ਆਹ ਕੱਪੜੇ ਨਾਲ। ਉਦੋਂ ਮਾੜਾ ਹੀ ਆਪਾਂ ਤਗੜਾ ਕਰਤਾ ਨਾ ਫਿਰ ਸਿਸਟਮ ਬੂਸਟ ਪੱਕਾ ਹੀ ਕੰਮ ਕਰਤਾ। ਤੇ ਇੱਥੇ ਸਾਗ ਬਣਾਉਣ ਲੱਗੇ ਆ ਜਿਹੜਾ ਕੱਲ ਲੈ ਕੇ ਆਏ ਆ। ਕੱਲ ਦਾ ਵਲੋਗ ਜੇ ਨਹੀਂ ਵੇਖਿਆ, ਜਾ ਕੇ ਵੇਖੋ। ਜੇ ਵੇਖ ਲਿਆ ਫਿਰ ਤੇ ਬਹੁਤ ਵਧੀਆ ਗੱਲ ਆ, ਲਾਈਕ। ਸੋ ਗਾਇਸ, ਤੇਲ ਲੱਗਦਾ ਪਿਆ ਇਹਨੂੰ।
ਤੇ ਮੰਮੀ ਨੇ ਸਾਰਾ ਸਾਫ਼ ਕਰਕੇ ਤੇਲ ਤੂਲ
ਸਾਰਾ ਸਾਗ ਹੋ ਗਿਆ ਵਾ, ਕਰਤਾ। ਕਿੱਧਰ ਚਲੋ, ਗੰਦ ਪਾਇਆ ਜਿਹੜਾ ਤੂੰ, ਚੱਲ ਅੰਦਰ।
ਮੰਮੀ ਨੇ ਵਾਪਸ ਕਰ ਲੱਗੀ। ਮੰਮੀ ਨੇ ਸਾਫ਼ ਕਰਕੇ ਤੇਲ ਲਾ ਕੇ ਉਹਨਾਂ ਦਾ ਟੋਕਾ ਲੱਗੀ ਦੇਣ ਵਾਪਸ।
ਇੱਕ ਓਕੇ ਕਰ ਦੇਣਾ ਟੋਕਾ। ਉਹ ਦਿਖਾ ਦੋ ਦਰਸ਼ਕਾਂ ਨੂੰ ਮਾੜਾ ਜਿਹਾ। ਓਏ, ਫੇਰ ਟਾਈਮ ਲੱਗਣਾ ਨਾ।
ਅਜੇ ਘੰਟੇ ਦੋ ਤਿੰਨ ਲੱਗ ਨੇ।
ਘੰਟਾ, 2 ਘੰਟਾ।
ਜਾ ਤੂੰ ਦੇ ਆਂਟੀ ਨੂੰ।
ਓਕੇ, ਲਿਆਓ।
ਆਂਟੀ ਜੀ, ਆਹ ਲਓ ਧੋ ਬਣਾ ਕੇ ਤੇ ਸਾਫ਼ ਕਰਕੇ ਮੰਮੀ ਨੇ ਘਲਾਤਾ ਜੇ।
ਓਕੇ, ਚੈੱਕ ਕਰੋ ਗਾਇਸ, ਪਿੰਡਾਂ ਵਾਲਾ ਕੰਮ ਸ਼ਹਿਰਾਂ ਵਿੱਚ।
ਇਹਦੇ ਨਾਲ ਹੁੰਦਾ ਕੀ ਆ? ਹੈਂ?
ਰਿੱਝਣ ਡਿਆ ਪੂਰਾ ਕਿ ਹੁੰਦਾ ਨਾ ਕੀ?
ਨਹੀਂ, ਜਿਹੜਾ ਘੋਟਣਾ ਮਾਰਦੇ।
ਉਹ ਤਾਂ ਤਾਂ ਕਰ ਦਈਦਾ।
ਓਕੇ।
ਥੋੜ੍ਹੇ ਨਾ ਗੜਵੀ ਜਿਹੀ ਲਿਆ, ਇਹ 'ਚ ਪਾਣੀ ਗਰਮ ਕਰ, ਪਾਣੀ ਪਾ ਕੇ ਲਿਆ, ਗਰਮ ਪਾਣੀ ਗਰਮ ਕਰਕੇ ਰੱਖੀਏ।
ਓਕੇ।
ਸੀਨੋ ਖਾਵਾਂਗੇ ਤੇ ਪਿੱਛੇ ਲੋਕੀ ਪਾਣੀ ਗਰਮ ਕਰਕੇ ਵਿੱਚ ਪਾਉਂਦੇ ਹੁੰਦੇ ਸੀ।
ਹਾਂ।
ਗੜਵੀ ਲਿਆ ਉੱਥੋਂ, ਛੋਟੀ ਜਿਹੀ ਪਤੀਲੀ ਜਿਹੀ ਤੇ।
ਹਲੋ।
ਉੱਪਰ ਹੀ ਰੱਖ ਦਿੰਦੇ ਹੁੰਦੇ ਏਦਾਂ।
ਕਿੱਦਾਂ, ਕਿੱਦਾਂ?
ਏਦਾਂ ਕਰਕੇ ਉੱਪਰ ਰੱਖ ਦੇਣਾ ਵਾ।
ਅੱਛਾ।
ਉੱਪਰ ਹੀ ਪਾਣੀ ਗਰਮ ਹੋ ਜਾਣਾ।
ਫਿਰ ਕੀ ਕਰਨਾ ਪਾਣੀ ਦਾ?
ਪਾਣੀ ਗਰਮ ਹੋਇਆ, ਫਿਰ ਇਹਦੇ 'ਚ ਪਾ ਦੇਣਾ।
ਓਕੇ।
ਤੈਨੂੰ ਦੱਸ ਸਿਖਾ ਦੇਣਾ ਤੈਨੂੰ ਮੈਂ ਸਾਗ ਬਣਾਉਣਾ।
ਆਹੋ, ਬਾਅਦ ਚ ਚੇਤਾ ਭੁੱਲ ਜੇ ਫਿਰ।
ਆਹ ਮੰਮੀ ਨੇ ਲੱਗੀ ਇਹਦੇ ਵਿੱਚ ਲਸਣ ਮਿਰਚਾਂ ਪਾਉਣੀਆਂ। ਮੈਂ ਆਖਿਆ ਵੀ ਪਹਿਲਾਂ ਥੋੜ੍ਹਾ ਲੂਣ ਪਾਇਆ ਵਾ ਸਾਗ 'ਚ, ਤੇ ਉਹ ਪਾਣੀ ਲਾਹ ਲੈਣਾ ਉੱਤੋਂ ਕੋੜਾ ਜਿਹਾ ਜਰਾ ਕੁ। ਫਿਰ ਲੂਣ ਤੇ ਅਦਰਕ ਤੇ ਮਿਰਚਾਂ ਤੇ ਲਸਣ ਸਾਰਾ ਕੁਛ ਵਿੱਚ ਪਾ ਦੇਣਾ ਵਾ। ਵਿੱਚ ਰਿੱਝ ਜਾਣਾ, ਫਿਰ ਮੁੜ ਕੇ ਅਜੇ ਪਾਲਕ ਲਿਆ ਕੇ ਪਾਉਣੀ ਆ। ਤੇ ਫਿਰ ਮੁੜ ਕੇ ਆਪਾਂ ਕੀ ਕਰਨਾ ਵੀ ਤੜਕੇ ਦੇ ਵਿੱਚ ਫਿਰ ਪਾ ਲਾਂਗੇ ਲਸਣ ਲੁਸਣ, ਜੋ ਜੋ ਜੀ ਕਰਦਾ ਪਾਵਾਂਗੇ।
ਆਹੋ, ਇਹ ਤਾਂ ਹੈ। ਕਿੰਨਾ ਕੁ ਚਿਰ ਤੱਕ ਲੱਗੂਗਾ ਇਹ?
ਇਹ ਸ਼ਾਮਾਂ ਤੱਕ ਬਣਦਾ ਰਹਿਣਾ।
ਸ਼ਾਮਾਂ ਤੱਕ?
ਹੋਰ, ਸਹੀ ਸਹੀ ਬਣਾਉਣਾ ਆਪਾਂ ਕਿਹੜਾ ਕੋਈ।
ਓਕੇ, ਚਲੋ।
ਤੇ ਆਹ ਪਾਣੀ ਗਰਮ ਹੋ ਗਿਆ ਤੇ ਆਹ ਵੀ ਹੁਣ ਇਹਦੇ ਚ ਪਾ ਤਾ।
ਅੱਛਾ। ਤੋ ਗਾਇਸ, ਹੁਣ ਆਪਾਂ ਚੱਲੇ ਪਾਲਕ ਲੈਣ ਸਾਗ ਲਈ। ਤੋ ਮੈਂ ਪਾਲਕ ਲੈ ਆਵਾਂ ਗਾਇਸ, ਮਿਲਦੇ ਤੁਹਾਨੂੰ ਪਾਲਕ ਪੂਲਕ ਲੈ ਕੇ। ਸੋ ਗਾਇਸ, ਵੇਖੋ, ਇੱਥੇ ਹੁਣ ਉਹ ਪਾਉਣਗੇ ਨਾ ਸੀਮਿੰਟ ਵਗੈਰਾ, ਇੱਧਰ ਵੀ ਪੈਣਾ ਹੈ, ਉੱਧਰ ਵੀ, ਸਾਰਾ ਟੋਟਲੀ ਜਿੱਥੋਂ ਤੱਕ ਪੈਪ ਜਾਣਾ ਹੈ। ਤੋ ਗਾਇਸ, ਸਾਡੇ ਘਰ ਆਏ ਨੇ ਸਾਡੇ ਫੁੱਫੜ ਜੀ। ਇਹ ਦੇਖੋ, ਆਏ ਮੇਰਾ ਭਤੀਜਾ। ਦਿਖਾ ਲਾ ਭਰਾ, ਤੇ ਵਾਇਰਲ ਹੋ ਜਾਏਗਾ। Okay report. ਸੰਗਦਾ ਕੋਈ ਨਹੀਂ। ਤੂੰ ਜਦੋਂ ਮਰਜ਼ੀ ਵੇਖ, ਭਾਵੇਂ ਤੂੰ 5 ਸਾਲ ਬਾਅਦ ਵੇਖੇਂਗਾ ਨਾ ਵੀਡੀਓ, ਇਹ ਯੂਟਿਊਬ 'ਚ ਹੀ ਰਹਿਣੀ ਆ, ਇਹ ਨਹੀਂ ਜਾਂਦੀ ਕਿਤੇ। ਫਾਇਦਾ ਵਾ। ਉਹ ਕੁਰਸੀਆਂ ਤੇ ਰੱਖੋ ਕੁਰਸੀਆਂ। ਆਇਓ ਇੱਧਰ। ਸਾਰੇ ਕਲਿੱਪ ਹਾਈ ਕਰ ਦੋ ਨਾ ਸਾਰੇ।
ਆਪਣੇ ਬੂਟੇ ਕੱਢ ਕੇ ਬਾਹਰ ਰੱਖੇ ਆ।
ਹਾਂਜੀ, ਹਾਂਜੀ, ਆਪਣੇ ਜੀ ਸਾਰੇ। ਇੱਕ ਮਿਰਚ ਦੋ ਤਿੰਨ ਬਰਾਬਰ।
ਇਹਨੂੰ ਭੁੰਡੀ ਮਿਰਚ ਕਹਿੰਦੇ ਆ।
ਹਾਂਜੀ।
ਬੀ ਤੇ ਭਾਵੇਂ ਹੈਗਾ, ਮੈਂ ਬੀਜਿਆ ਨਾ ਤਾਂ ਪਨੀਰੀ।
ਓਕੇ ਗਾਇਸ, ਆ ਵੇਖੋ ਗਾਇਸ ਕਿੱਦਾਂ ਦਾ ਬਣਦਾ ਏ। ਬੈਲ ਬੋਟਮ ਨਾਂ ਦੀ ਆ। ਤੂੰ ਜਿਹੜਾ ਗੰਦ ਪਾਇਆ ਨਾ, ਜਿਹੜਾ ਤੂੰ ਤੁਹਾਡੇ ਕਰਕੇ ਬੈਨ ਹੋਇਆ ਸੀ ਤੇ ਬੰਬ ਚਲਾਏ ਨਾ, ਉਹਦੇ ਉੱਤੇ ਵੱਜੀ ਸਟ੍ਰਾਈਕ। ਓ ਭਾਈ ਠੀਕ ਹੋ? ਅੱਜ ਤੂੰ ਉਹ ਟੋਪੀ ਪਾਈ ਨਾ, ਉਹ ਲਿਸਕਣ ਡਈ ਆ। ਕੀ ਦਿਖਾਉਣ ਲੱਗਾ ਏ?
ਦਿਖਾਉਣ ਨਹੀਂ ਲੱਗਾ, ਪੁੱਛ ਕੱਲ੍ਹ ਜਾਣਾ ਬੈਂਡ ਵਾਲਿਆਂ ਨੇ।
ਕੀ ਪਤਾ? ਬੰਦ ਨਹੀਂ ਕਰਨੀ ਮੈਂ ਵੀਡੀਓ। ਤੂੰ ਵੀ ਬਣਾ ਲਾ ਭਰਾ, ਪਾ ਦੇ ਚੈਨਲ ਆਪਣੇ ਤੇ। ਆਹੋ। ਆਹ ਕਿਹਦਾ ਫੜ ਲਿਆ ਫੋਨ? ਲੱਗਣ ਨਹੀਂ ਡਿਆ। ਆਹ ਵੇਖੋ ਗਾਇਸ, ਔਰ ਮੇਰਾ ਭਰਾ ਵੇਖੋ। ਓ ਬਾਈ, ਬਾਈ, ਇਹ ਕਿਆ ਦੇਖ ਲਿਆ? ਉਹ ਦੌੜ ਗਿਆ ਜੀ। ਉਹ ਜ਼ੂਮ ਬੜਾ ਵਾ, ਜਿੱਥੇ ਮਰਜ਼ੀ ਲੁਕ ਜਾਓ। ਇੱਕ ਆਹ ਜੇ, ਇਹਦੀ ਦਸਤਾਰ ਵੇਖੋ। ਉਹ ਪ੍ਰਮੋਸ਼ਨ ਨਹੀਂ, ਪ੍ਰਮੋਸ਼ਨ ਕਰਾਉਣ ਆਈ ਓ। ਪ੍ਰਮੋਸ਼ਨ। ਆ ਕੀ ਪਾਇਆ ਈ ਓ? ਆ ਕੀ ਪਾੜੇ ਮੰਮਾ?
ਚੱਪਲ ਪਾਈ ਦੀ ਭਰਾ, ਸਾਰੀ ਸਬਜ਼ੀ ਲੱਗ ਗਈ ਮੇਰੀ। ਚੰਗੀ ਆ ਤਾਂ ਹੋਈ ਮੇਰੀ।
ਓਕੇ ਭਾਜੀ, ਓਕੇ। ਗਿਆ ਕੱਲ੍ਹ ਸਕੂਲ? ਬੋਲ। ਹਾਂ, ਬੋਲ।
ਹੁਣ ਇਹਨੇ ਸਾਨੂੰ ਕਹਿ ਤਾ ਕਿ ਕੱਲ੍ਹ ਛੁੱਟੀ ਸਕੂਲੋਂ। ਹਾਂ। ਤੇ ਅਸੀਂ ਮੈਸੇਜ ਵੇਖਿਆ ਗਰੁੱਪ 'ਚ, ਹੈ ਨਹੀਂ ਆਏ, ਅਸੀਂ ਤਿਆਰ ਹੋ ਗਏ, ਇਹ ਤਿਆਰ ਨਹੀਂ ਹੋਏ ਤੇ ਬਾਅਦ ਚ ਫਿਰ ਅਸੀਂ ਇਹਨਾਂ ਦੇ ਘਰੇ ਗਏ ਤੇ ਇਹ ਸੁੱਤੇ ਪਏ ਸੀ, ਇਹਨਾਂ ਨੂੰ ਉਠਾਇਆ ਅਸੀਂ ਫਿਰ।
ਆਹੋ।
ਮੇਰਾ ਡੈਡੀ ਕਹਿੰਦਾ, "ਤੂੰ ਤੇ ਕਹਿੰਦਾ ਕੱਲ੍ਹ ਛੁੱਟੀ ਆ।" ਬਾਅਦ ਚ ਇਹਦੇ ਨਿੱਕੇ ਭਰਾ ਨੂੰ ਤਿਆਰ ਕੀਤਾ, ਉਹਦੇ ਦਸਤਾਰ ਹੀ ਬੰਨ੍ਹਦਾ, ਇਹਦੀ ਪੱਗ ਤਾਂ ਨਹੀਂ, ਹਨਾ, ਤੇ ਬਾਅਦ ਚ ਜਿਉਂ ਡੰਡਾ ਫਿਰਿਆ ਨਾ ਤੇ ਲਾ ਕੇ।
ਮੰਮੀ।
ਇੱਕ ਸੋਟੀ ਨਹੀਂ ਪਈ।
ਨਹੀਂ, ਨਹੀਂ, ਮੰਮੀ।
ਗਾਲਾਂ ਬੜੀਆਂ।
ਮੰਮੀ, ਨਿਆਣੇ ਮਨ ਕੇ ਸੱਚੇ, ਨਹੀਂ, ਬੱਚੇ ਮਨ ਕੇ ਸੱਚੇ।
ਪਰ ਮੈਨੂੰ ਗਾਲਾਂ ਪਈਆਂ, ਮੈਨੂੰ ਛਿੱਤਰ ਨਹੀਂ ਪੈ
ਓ ਯਾਰ, ਝੂਠ ਨਾ ਬੋਲੀਂ ਨਵਾਜ਼, ਡੰਡੇ ਪਏ ਹੀ ਨਾ।
ਤੂੰ ਆਪਣੀ ਮੰਮੀ ਦੀ।
ਸਾਡੇ ਸਾਹਮਣੇ ਬੇਇੱਜ਼ਤੀ ਹੋਣ ਲੱਗ ਪਈ ਸੀ।
ਬੇਇੱਜ਼ਤੀ ਹੋਈ ਨਾ।
ਬੇਇੱਜ਼ਤੀ ਬਾਅਦ, ਬੇਇੱਜ਼ਤੀ ਤੇਰੇ ਸਾਹਮਣੇ, ਡੰਡੇ ਬਾਅਦ ਤੋਂ।
ਬਾਅਦ ਚ ਇਹਦਾ ਡੈਡੀ ਕਹਿੰਦਾ, "ਤੁਸੀਂ ਜਾਓ, ਇਹਦੀ ਮੈਂ ਕਰਦਾ ਕਸਰ ਪੂਰੀ।"
ਓਏ ਅੰਮੀ।
ਕੁੱਖ ਨਹੀਂ ਕਿਹਾ ਯਾਰ।
ਬੜੀ ਛਿੱਤਰ ਪਰੇਡ ਕੀਤੀ ਇਹਦੀ ਭਰਾ। ਨਵਾਜ਼, ਹੋਰ ਕੋਈ ਸਿਲਸਿਲਾ ਹੈਗਾ, ਦੱਸ ਦਿਓ ਵੀ।
ਹੋਰ ਕੀ, ਗੁੱਡੀ ਆਣੀ, ਗੁੱਡੀ ਟੁੱਟੀ।
ਲੈ ਲਓ ਜੀ, ਗੁੱਡੀ ਤੁਹਾਨੂੰ ਪਹਿਲਾਂ। ਛਿੱਤਰ ਬੜੇ ਪਏ ਵਿਚਾਰੇ ਨੂੰ।
ਕੋਈ ਨਹੀਂ, ਐਵੇਂ ਕਹੀ।
ਘਰੇ ਕੁੱਟੀ ਜਾਣ ਡੇ ਦੇ। ਕੋਈ ਨਹੀਂ ਯਾਰ, ਹੁੰਦਾ। ਉਹਦਾ ਕੋਠੇ ਡਿੱਗ ਗਈ ਆ। ਮੰਮੀ, ਦਿਲ ਤੇ ਨਹੀਂ ਲਾਉਣੀ ਮੰਮੀ। ਹੁੰਦਾ ਵਾ ਮੰਮੀ।
ਹੁੰਦਾ ਹੀ ਰਹਿੰਦਾ, ਬੇਇੱਜ਼ਤੀ ਹੁੰਦੀ ਰਹਿੰਦੀ ਸਕੂਲੇ।
ਬੇਇੱਜ਼ਤੀ ਤੇ ਨਹੀਂ, ਡੰਡੇ ਵੀ।
ਮੈਂ ਹੱਥ ਨਹੀਂ ਲਾਇਆ। ਬਸ ਮੈਨੂੰ ਗਾਲਾਂ ਪਈਆਂ ਦੋ ਕੁ।
ਆਹੋ, ਦੋ ਕੁ ਡੰਡੇ ਵੱਜੇ ਆ, ਦੋ ਕੁ ਥੱਥੜ ਵੱਜੇ ਆ।
ਨਹੀਂ ਯਾਰ, ਮੈਨੂੰ ਇੱਕ ਚਪੇੜ ਨਹੀਂ ਪਈ।
ਆਹੋ, ਚਪੇੜ ਤੇ ਪਈ ਨਹੀਂ, ਪਏ ਡੰਡੇ।
ਡੰਡੇ ਵੀ ਨਹੀਂ ਪਏ।
ਓਏ, ਡੰਡੇ ਪਏ ਨਾ ਇਹਦੇ। ओ, इतना मोटा ਮੰਮੀ।
ਕਹਿੰਦਾ ਕੈਮਰੇ ਅੱਗੇ ਕੁਝ ਬੋਲ ਵੀ ਨਹੀਂ ਸਕਦਾ।
ਇੱਥੋਂ ਜਾ ਗੁੱਡੀ ਲੈ ਆ ਤੇਰੀ।
ਆਹ ਕੀ ਮਿੰਟ ਕੇ ਬਾਅਦ ਫੋਨ ਖੋਲ੍ਹ ਕੇ ਬਹਿਣਾ, ਬੰਦਾ ਹੋਏ ਕੋਈ ਕੰਮ ਹੋਏ, ਤੂੰ ਕੀ ਗੰਦ ਪਾਇਆ ਹੈ? ਗਾਣਾ ਰਿਕਾਰਡ ਤੋਂ ਸੜਕ ਤੇ ਜਦੋਂ ਗਾਣਾ ਰਿਕਾਰਡ ਕਰਦਾ ਬੰਦ ਉਹ ਕੈਮਰਾ। ਭਾਈ, ਫੋਟੋਗ੍ਰਾਫ ਚਾਹੀਦਾ ਭਾਈ। ਕਿਉਂ ਧੱਕ ਪਾਉਣ ਡਿਆ ਸਟਾਰ ਮੇਕਰ ਤੇ? ਆ ਵੇਖੋ ਬੰਦਾ ਸਿੰਗਰ, ਸਿੰਗਰ ਦਾ ਮੂੰਹ ਤੇ ਵੇਖੋ। ਚੈੱਕ ਕਰੋ ਗਾਇਸ। ਡਨ। ਗਾਇਸ, ਬਣ ਚੁੱਕਿਆ ਹੈ, ਦੇਖ ਸਕਦੇ ਹੋ। ਕੋੜਤਾ।
ਹੋਰ।
ਵਧੀਆ। ਤੜਕਾ?
ਤੜਕਾ ਲਾਉਣੇ ਥੋੜ੍ਹਾ ਜਿਹਾ ਆਪਣੇ ਵਾਸਤੇ।
ਆਹੋ।
ਆਹ ਵੇਖੋ।
ਘੈਂਟ ਆ, ਪੂਰਾ ਘੈਂਟ ਆ। ਹਾਂਜੀ ਮਿੱਤਰੋ, ਤੇ ਹੁਣ ਉਹ ਵੇਖੋ, ਇੱਕ ਸੈਕਿੰਡ, ਤੜਕਾ ਲੱਗਣ ਡਿਆ ਲੱਗਦਾ। ਅੰਮਾ, ਤੜਕਾ ਲਾਉਣ ਡੇ ਜੇ? ਤੜਕਾ, ਤੜਕਾ, ਤੜਕਾ। ਆਹ ਇੱਕ ਕਰਦਾ ਮੈਂ ਵਰਦੀ ਪ੍ਰੈਸ ਗਾਇਸ। ਅੱਜ ਤੋੜ ਮਿਹਨਤਾਂ ਨੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੋਂ ਘਰ ਦੇ। ਪ੍ਰੈਸ ਪੈਂਟ ਕਰ ਲਈ ਆ?
ਪੈਂਟ ਆਈ।
ਇੱਥੋਂ ਰਹਿ ਗਈ ਉਹ।
ਕੋਈ ਨਹੀਂ ਨਿਕਲੀ।
ਚੱਲ, ਮੈਂ ਵੀ ਕਰਨੀ ਆ ਰਜਿਆ, ਵੇਖੋ।
ਇਹ ਤਾਂ ਮੇਰਾ ਤਾਂ ਗੱਦਾ ਖਰਾਬ ਕਰਦਾ ਤੇ ਚਾਦਰ।
ਤੋ ਮਿੱਤਰੋ, ਤੁਹਾਨੂੰ ਮਿਲਦੇ ਆ ਨੈਕਸਟ ਵਲੌਗ 'ਚ। I hope ਤੁਹਾਨੂੰ ਸਾਰੇ ਵਲੌਗ ਪਸੰਦ ਆਇਆ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਨੈਕਸਟ ਵਲੌਗ 'ਚ।